ਬਿਲਕੁਲ, ਪ੍ਰਤਾਪ ਸਿੰਘ ਬਾਜਵਾ ਕੋਈ ਐਸੀ ਹਸਤੀ ਨਹੀਂ ਹੈਗੀ ਕਿ ਜਿਨ੍ਹਾਂ ਦੇ ਬੋਲਣ ਤੇ ਜਾਂ ਕਹਿਣ ਤੇ ਮੈਨੂੰ ਕੋਈ ਗੁੱਸਾ ਆਊਗਾ। ਕੋਈ ਅਸੀਂ ਉਹਨਾਂ ਨੂੰ ਕਿਸੇ ਗਿਣਤੀ 'ਚ ਨਹੀਂ ਰੱਖਦੇ। ਆ ਉਹਨਾਂ ਨੂੰ ਇਹ ਇਹਨਾਂ ਦੀ ਮਾੜੀ ਮਾਨਸਿਕਤਾ ਦਾ ਨਤੀਜਾ ਸੀ ਜਿਹਦੇ ਤੇ ਇਤਰਾਜ਼ ਜਤਾਇਆ ਕਿ ਵੀ ਉਹ ਵਪਾਰੀ ਆ। ਗੱਲ ਇਸ ਤੇ ਇਹ ਆਉਂਦੀ ਆ ਕਿ ਜਿਸ ਮਾਡਲ ਨੂੰ ਦੁਨੀਆ ਨੇ ਮੰਨਿਆ, ਜਿਸ ਮਾਡਲ ਨੂੰ ਸੈਂਟਰ ਗਵਰਨਮੈਂਟ ਨੇ ਮੰਨ ਕੇ ਗੰਗਾ ਕਿਨਾਰੇ ਦੇ 1650 ਪਿੰਡਾਂ ਦੇ ਵਿੱਚ ਉਹ ਮਾਡਲ ਜਿਹੜਾ ਸਥਾਪਿਤ ਕੀਤਾ, ਉਹਦੇ ਤੇ ਇਤਰਾਜ਼ ਉਠਾਉਂਦੇ ਨੇ। ਟੈਕਨੀਕਲੀ ਉਠਾਉਣ, ਦੱਸਣ ਕਿ ਉਹਦੇ ਵਿੱਚ ਟੈਕਨੀਕਲੀ ਕੀ ਪ੍ਰੋਬਲਮ ਹੈ। ਫਿਰ ਉਹ ਤੇ ਉਹਦਾ ਕਾਰਨ ਨਿਤਿਸ਼ ਕੁਮਾਰ ਜੀ ਇੱਥੋਂ ਹੋ ਕੇ ਗਏ ਨੇ ਇਸੇ ਵਾਸਤੇ। ਇਹੀ ਗੱਲ ਕਿ ਐਸੀ ਮਾਨਸਿਕਤਾ ਦੇ ਲੋਕ ਨੇ, ਇੰਨੇ ਘਟੀਆ ਲੋਕ ਨੇ ਇਹ ਕਿ ਆਪਣਾ ਗੁਨਾਹ ਛੁਪਾਉਣ ਵਾਸਤੇ, ਉਹ ਇਹ ਗਿਲਟੀ ਆ ਇਹਨਾਂ ਨੂੰ ਪਤਾ, ਉਹ ਛੁਪਾਉਣ ਵਾਸਤੇ ਅੱਜ ਸ਼ਹੀਦ ਭਗਤ ਸਿੰਘ ਜੀ ਦੀ ਆੜ ਲਈ ਇਹਨਾਂ ਨੇ।
ਕੀ ਜਵਾਬ ਦਿੱਤਾ ਤੁਹਾਨੂੰ? ਉਹ ਕਹਿੰਦੇ ਕਿ ਬੀਬਾ ਬਹਿ ਜਾ, ਤੇਰੇ ਕਹੇ ਤੇ ਮੈਂ ਮਾਫੀ ਨਹੀਂ ਮੰਗਣੀ।
ਮੈਂ ਇਹਦੇ ਨਾਲ ਕਹੇ ਤੇ ਨਾ ਬੈਠਾ, ਨਾ ਮੈਂ ਇਹਦੇ ਕਹੇ ਤੇ ਖੜੀ ਹੋਵਾਂ। ਮੈਂ ਨਹੀਂ ਸਮਝਦੀ ਇਹਨਾਂ ਨੂੰ ਕੁਛ। ਜਿਨ੍ਹਾਂ ਲੋਕਾਂ ਨੇ ਪੰਜਾਬ ਦਾ ਕੁਛ ਸਵਾਰਿਆ ਨਹੀਂ, ਹੁਣ ਤੱਕ ਵਿਗਾੜਿਆ ਹੀ ਆ, ਅਸੀਂ ਕੁਛ ਨਹੀਂ ਸਮਝਦੇ, ਨਾ ਸਾਨੂੰ ਇਹਨਾਂ ਕੋਲੋਂ ਕੁਛ ਸਿੱਖਣ ਦੀ ਜ਼ਰੂਰਤ ਹੈ। ਜਿੰਨੀ ਦੇਰ ਮਾਫੀ ਨਹੀਂ ਮੰਗਦੇ, ਉਨੀ ਦੇਰ ਅਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਵਿਧਾਨ ਸਭਾ ਦੇ ਵਿੱਚ ਬੋਲਣ ਨਹੀਂ ਦੇਵਾਂਗੇ।
ਨਕੋਦਰ ਤੋਂ MLA inderjeet kaur ਮਾਨ ਹੁਣਾਂ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ ਵਿਧਾਨ ਸਭਾ 'ਚ। ਉਹਨਾਂ ਨੇ ਕਿਹਾ ਕਿ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਮਾਫੀ ਮੰਗਣ ਔਰ ਉਸ ਤੋਂ ਬਾਅਦ ਫਿਰ ਬੋਲਿਆ ਜਾਵੇ। ਪ੍ਰਤਾਪ ਸਿੰਘ ਬਾਜਵਾ ਨੂੰ ਕਿਹਾ ਤਾਂ ਪ੍ਰਤਾਪ ਸਿੰਘ ਬਾਜਵਾ ਵੀ ਗਰਮ ਹੁੰਦੇ ਹੋਏ ਨਜ਼ਰ ਆਏ। ਗੱਲਬਾਤ ਕਰਦੇ MLA inderjeet kaur ਮਾਨ ਨੇ। ਤੁਹਾਨੂੰ ਕਿਹੜੀ ਗੱਲੋਂ ਗੁੱਸਾ ਆ ਗਿਆ? ਸੰਤ ਸੀਚੇਵਾਲ ਦੀਆਂ ਤੇ ਕਈਆਂ ਗੱਲਾਂ ਨੂੰ ਲੈ ਕੇ ਤੁਸੀਂ ਇਤਰਾਜ਼ ਜਤਾਇਆ ਕਿ ਪ੍ਰਤਾਪ ਸਿੰਘ ਬਾਜਵਾ ਪਹਿਲਾਂ ਮੁਆਫੀ ਮੰਗਣ ਔਰ ਤੁਸੀਂ ਕਿਹਾ ਕਿ ਨਿੰਦਾ ਪ੍ਰਸਤਾਵ ਵੀ ਲਿਆਉਣਾ ਚਾਹੀਦਾ ਇੱਥੇ।
ਬਿਲਕੁਲ, ਪ੍ਰਤਾਪ ਸਿੰਘ ਬਾਜਵਾ ਕੋਈ ਐਸੀ ਹਸਤੀ ਨਹੀਂ ਹੈਗੀ ਕਿ ਜਿਨ੍ਹਾਂ ਦੇ ਬੋਲਣ ਤੇ ਜਾਂ ਕਹਿਣ ਤੇ ਮੈਨੂੰ ਕੋਈ ਗੁੱਸਾ ਆਊਗਾ। ਕੋਈ ਅਸੀਂ ਉਹਨਾਂ ਨੂੰ ਕਿਸੇ ਗਿਣਤੀ 'ਚ ਨਹੀਂ ਰੱਖਦੇ, ਕਿਉਂਕਿ ਮੈਂ ਉਹਨਾਂ ਦਾ ਜ਼ਿੰਦਗੀ ਜਿਹੜੀ ਉਹਨਾਂ ਨੇ ਗੁਜ਼ਾਰੀ ਆ, ਮੈਂ ਉਹਦੇ 'ਚ ਕੋਈ ਉਹਨਾਂ ਦਾ ਸਨਮਾਨਯੋਗ ਕੰਮ ਨਹੀਂ ਦੇਖਿਆ ਅੱਜ ਤੱਕ ਕਿ ਜਿਹਦੇ ਵਾਸਤੇ ਮੈਨੂੰ ਉਹਨਾਂ ਦੇ ਕਹਿਣ ਜਾਂ ਨਾ ਕਹਿਣ ਨਾਲ ਕੋਈ ਫਰਕ ਪੈਂਦਾ। ਸਾਨੂੰ ਪੰਜਾਬ ਦੀ ਇੱਕ ਸਨਮਾਨਯੋਗ ਸ਼ਖਸੀਅਤ ਜਿਹੜੇ ਹਾਊਸ ਦੇ ਵਿੱਚ ਹਾਜ਼ਰ ਨਹੀਂ ਹਨ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਇੱਕ ਬਿਲਕੁਲ ਸਿਰਫ ਇੱਕ ਨਾਮ ਤੇ ਕਿ ਸਾਡੇ ਇੱਕ ਮੰਤਰੀ ਸਾਹਿਬ ਨੇ ਸੀਚੇਵਾਲ ਮਾਡਲ ਦਾ ਨਾਮ ਲੈ ਦਿੱਤਾ, ਉਹਦੇ ਤੇ ਉਹਨਾਂ ਨੇ ਇਤਰਾਜ਼ ਜਤਾਇਆ। ਉਹਨਾਂ ਨੂੰ ਇਹ ਇਹਨਾਂ ਦੀ ਮਾੜੀ ਮਾਨਸਿਕਤਾ ਦਾ ਨਤੀਜਾ ਸੀ ਜਿਹਦੇ ਤੇ ਇਤਰਾਜ਼ ਜਤਾਇਆ ਕਿ ਵੀ ਉਹ ਵਪਾਰੀ ਆ। ਗੱਲ ਇਸ ਤੇ ਇਹ ਆਉਂਦੀ ਆ ਕਿ ਜਿਸ ਮਾਡਲ ਨੂੰ ਦੁਨੀਆ ਨੇ ਮੰਨਿਆ, ਜਿਸ ਮਾਡਲ ਨੂੰ ਸੈਂਟਰ ਗਵਰਨਮੈਂਟ ਨੇ ਮੰਨ ਕੇ ਗੰਗਾ ਕਿਨਾਰੇ ਦੇ 1650 ਪਿੰਡਾਂ ਦੇ ਵਿੱਚ ਉਹ ਮਾਡਲ ਜਿਹੜਾ ਸਥਾਪਿਤ ਕੀਤਾ, ਜਿਸ ਮਾਡਲ ਨੂੰ ਅਬਦੁਲ ਕਲਾਮ ਜੀ ਨੇ ਪ੍ਰਮੋਟ ਕੀਤਾ, ਉਹ ਦੋ ਵਾਰ 2006 ਦੇ ਵਿੱਚ, 2008 ਦੇ ਵਿੱਚ ਆਏ ਤੇ ਬਾਰ-ਬਾਰ ਆਪਣੇ ਭਾਸ਼ਣਾਂ ਦੇ ਵਿੱਚ 50-60 ਵਾਰੀ ਉਹਨਾਂ ਨੇ ਸੀਚੇਵਾਲ ਮਾਡਲ ਨੂੰ ਜਿਹੜਾ ਉਹ ਪ੍ਰਮੋਟ ਕੀਤਾ। ਜਿਸ ਮਾਡਲ ਦੀ ਨਕਲ ਕਰਕੇ ਅੱਜ ਥਾਪਰ ਮਾਡਲ ਬਣਿਆ, ਉਹਦੇ ਤੇ ਇਤਰਾਜ਼ ਉਠਾਉਂਦੇ ਨੇ। ਟੈਕਨੀਕਲੀ ਉਠਾਉਣ, ਦੱਸਣ ਕਿ ਉਹਦੇ ਵਿੱਚ ਟੈਕਨੀਕਲੀ ਕੀ ਪ੍ਰੋਬਲਮ ਹੈ। ਫਿਰ ਉਹ ਤੇ ਉਹਦਾ ਕਾਰਨ ਨਿਤਿਸ਼ ਕੁਮਾਰ ਜੀ ਇੱਥੋਂ ਹੋ ਕੇ ਗਏ ਨੇ ਇਸੇ ਵਾਸਤੇ। ਐਨਜੀਟੀ ਦੇ ਜਿਹੜੇ ਸਾਡੇ ਵਰਲਡ ਵਾਟਰ ਡੇ ਦੇ ਉੱਤੇ ਐਨਜੀਟੀ ਦੇ ਜਿਹੜੇ ਜੱਜ ਨੇ ਨਾ, ਅਫਰਾਦ ਅਹਿਮਦ ਜੀ, ਉਹਨਾਂ ਨੇ ਹੁਣ ਲੇਟੈਸਟ ਇਹ ਗੱਲ ਜਿਹੜੀ ਆ ਉਹ ਉੱਥੇ ਮੀਟਿੰਗ ਦੇ ਵਿੱਚ ਆਪਣੇ ਉਸ ਹਾਊਸ ਦੇ ਵਿੱਚ ਕਹੀ ਆ ਕਿ ਜਿਹੜਾ ਸੀਚੇਵਾਲ ਮਾਡਲ ਇਹਨੂੰ ਪੂਰੇ ਦੇਸ਼ ਦੇ ਵਿੱਚ ਲਾਗੂ ਕਰਨਾ ਚਾਹੀਦਾ।
ਉਹ ਤੁਸੀਂ ਐਡੀਆਂ ਐਡੀਆਂ ਗੱਲਾਂ ਤੋਂ ਬਾਅਦ ਤੁਸੀਂ ਇੱਕ ਇੰਨੀ ਘਟੀਆ ਸ਼ਬਦਾਵਲੀ ਯੂਜ਼ ਕਰਦੇ ਹੋ ਤੇ ਫਿਰ ਅਸੀਂ ਉਹਦੇ ਖਿਲਾਫ ਬੋਲਾਂਗੇ? ਕਿਉਂ ਨਹੀਂ ਬੋਲਾਂਗੇ?
ਅੱਛਾ, ਪ੍ਰਤਾਪ ਸਿੰਘ ਬਾਜਵਾ ਨੇ ਇਸ ਚੀਜ਼ ਦਾ ਜ਼ਿਕਰ ਕੀਤਾ, ਉਹ ਬਾਹਰ ਆ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਵਾਕਆਊਟ ਕੀਤਾ। ਉਹਨਾਂ ਨੇ ਕਿਹਾ ਕਿ ਬੀਬੀ ਨੂੰ ਬੁਲਾ ਦਿੱਤਾ ਇਹਨਾਂ ਨੇ ਪੂਰਾ ਪਲਾਨ ਕਰਕੇ। ਉਹ ਕਹਿੰਦੇ ਕਿ ਇਸ ਤਾਂ ਸ਼ਹੀਦ ਭਗਤ ਸਿੰਘ ਤੇ ਮਤਾ ਲੈ ਕੇ ਆ ਰਹੇ ਸੀਗੇ ਕਿ ਉਹਨਾਂ ਨੂੰ ਸਨਮਾਨ ਦਿੱਤਾ ਜਾਣਾ ਚਾਹੀਦਾ।
ਇਹੀ ਗੱਲ ਕਿ ਐਸੀ ਮਾਨਸਿਕਤਾ ਦੇ ਲੋਕ ਨੇ, ਇੰਨੇ ਘਟੀਆ ਲੋਕ ਨੇ ਇਹ ਕਿ ਆਪਣਾ ਗੁਨਾਹ ਛੁਪਾਉਣ ਵਾਸਤੇ, ਉਹ ਇਹ ਗਿਲਟੀ ਆ ਇਹਨਾਂ ਨੂੰ ਪਤਾ, ਉਹ ਛੁਪਾਉਣ ਵਾਸਤੇ ਅੱਜ ਸ਼ਹੀਦ ਭਗਤ ਸਿੰਘ ਜੀ ਦੀ ਆੜ ਲਈ ਇਹਨਾਂ ਨੇ ਇਹ ਆੜ ਲੈ ਕੇ ਉੱਥੇ ਅੱਜ ਜਾ ਕੇ ਖੜੇ ਹੋਏ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਮਾਨਸਿਕਤਾ ਦੇ ਉੱਤੇ। ਤੁਸੀਂ ਜਿਹੜੀ ਗੱਲ ਆ ਉਹਨੂੰ ਕਲੈਰੀਫਾਈ ਕਰੋ। ਮਤਾ ਤੁਸੀਂ ਇੱਕਦਮ ਲੈ ਕੇ ਆਏ, ਤੁਸੀਂ ਬੱਚੇ ਹੋ, ਤੁਸੀਂ ਸਾਰੀ ਜ਼ਿੰਦਗੀ ਸਿਆਸਤ ਦੇ ਵਿੱਚ ਗਵਾਈ, ਤੁਸੀਂ ਸਮਾਂ ਲਿਆ, ਤੁਸੀਂ ਕਿਸੇ ਦੀ ਪਰਮਿਸ਼ਨ ਲਈ, ਤੁਸੀਂ ਪਹਿਲਾਂ ਕੋਈ ਆਪਣਾ ਨੋਟਿਸ ਦਿੱਤਾ ਹੋਇਆ ਸਦਨ ਨੂੰ ਕਿ ਤੁਸੀਂ ਅੱਜ ਮਤਾ ਲੈ ਕੇ ਆਏ ਹੋ? ਅਸੀਂ ਪਹਿਰਾ ਦਿੰਦੇ ਸ਼ਹੀਦ ਭਗਤ ਸਿੰਘ ਜੀ ਦੇ ਸ਼ਬਦਾਂ ਤੇ, ਉਹਨਾਂ ਦੀ ਜ਼ਿੰਦਗੀ ਤੇ, ਅਸੀਂ ਉਹਨਾਂ ਨੂੰ ਅਡਾਪਟ ਕਰਦੇ ਹਾਂ, ਅਸੀਂ ਉਹਨਾਂ ਦੀ ਪੂਜਾ ਕਰਦੇ ਹਾਂ। ਇਹ ਕੌਣ ਨੇ?
ਤਾਂ ਪ੍ਰਤਾਪ ਸਿੰਘ ਬਾਜਵਾ ਹੁਣੀ ਤਾਂ ਪੂਰੀ ਕਾਂਗਰਸ ਵਾਕਆਊਟ ਕਰ ਗਈ ਨਾਅਰੇਬਾਜ਼ੀ ਕਰਦੇ ਹੋਏ। ਉਹ ਕਹਿੰਦੇ ਕਿ ਫਰਜ਼ੀ ਇਨਕਲਾਬੀ ਹੋ ਤੁਸੀਂ, ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਤੁਸੀਂ ਸ਼ਹੀਦ ਭਗਤ ਸਿੰਘ ਦਾ ਸਿਰਫ ਨਾਮ ਵਰਤਦੇ ਹੋ, ਉਹਨਾਂ ਦੀ ਸੋਚ ਤੇ ਪਹਿਰਾ ਨਹੀਂ ਦਿੰਦੇ ਆਮ ਆਦਮੀ ਪਾਰਟੀ ਵਾਲੇ। ਇਹ ਦਾਅਵਾ ਕਰਕੇ ਵਾਕਆਊਟ ਕਰਕੇ ਵਿਧਾਨ ਸਭਾ 'ਚ।
ਉਹਨਾਂ ਨੇ ਅੱਜ ਸਾਬਤ ਕੀਤਾ ਕਿ ਕਾਂਗਰਸ ਪਾਰਟੀ ਕਿਸੇ ਦਾ ਵੀ ਨਾਮ ਵਰਤ ਸਕਦੀ ਹੈ। ਅੱਜ ਉਹਨਾਂ ਨੇ ਆਪਣਾ ਗੁਨਾਹ, ਆਪਣੀ ਗਲਤੀ, ਆਪਣਾ ਇਹ ਘਟੀਆ ਰਵੱਈਆ ਛੁਪਾਉਣ ਵਾਸਤੇ ਸ਼ਹੀਦ ਭਗਤ ਸਿੰਘ ਜੀ ਦੀ ਆੜ ਲਈ ਇਹ ਅੱਜ ਸਾਬਤ ਕਰ ਦਿੱਤਾ ਇਹਨਾਂ ਨੇ ਕਿ ਇਸੇ ਆਈਡੀਓਲੋਜੀ ਤੇ ਇਹ ਚੱਲਦੇ ਆ ਔਰ ਇਹ ਇਸੇ ਆਈਡੀਓਲੋਜੀ ਤੇ ਚੱਲਣਗੇ। ਔਰ ਮੈਂ ਪ੍ਰੈਸ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ, ਤੁਸੀਂ ਕਿਉਂ ਆਪਣਾ ਸਮਾਂ ਇਹਨਾਂ ਦੇ ਪਿੱਛੇ ਬਰਬਾਦ ਕਰਦੇ ਹੁੰਦੇ? ਹਰ 5 ਮਿੰਟਾਂ ਬਾਅਦ ਵਾਕਆਊਟ ਕਰਕੇ ਤੁਹਾਡੇ ਸਾਹਮਣੇ ਆ ਕੇ ਖੜ ਜਾਂਦੇ।
ਤੁਹਾਡੇ ਨਾਲ ਵੀ ਗੱਲ ਕਰ ਰਹੇ ਹੋ ਤਾਂ ਸਾਡਾ ਤਾਂ ਕੰਮ ਸਾਰਿਆਂ ਨਾਲ ਗੱਲ ਕਰਨੀ, ਤੇ ਤੁਹਾਡੇ ਨਾਲ ਵੀ ਗੱਲ ਕਰ ਰਹੇ, ਤੁਹਾਨੂੰ ਵੀ ਟਾਈਮ ਦੇ ਰਹੇ ਦੇਖੋ।
ਕਿਉਂ ਸਮਾਂ ਬਰਬਾਦ ਕਰਦੇ ਹੋ ਇਹ? ਜਿੱਥੇ ਪੰਜਾਬ ਦੀ ਗੱਲ, ਤੁਹਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ, ਜਿੱਥੇ ਪੰਜਾਬ ਦੀ ਗੱਲ ਆਉਂਦੀ ਹੈ, ਜਿੱਥੇ ਪੰਜਾਬ ਦੇ ਭਲੇ ਦੀ ਗੱਲ ਆਉਂਦੀ ਹੈ, ਉਹਦੇ ਤੇ ਜ਼ਰੂਰ ਪਹਿਰਾ ਦਿਆ ਕਰੋ। ਇਹਨਾਂ ਦੇ ਕੋਲ ਹੋਰ ਕੰਮ ਹੀ ਕੋਈ ਨਹੀਂ ਹੈ ਸਿਵਾਏ ਮਾਈਕ ਤੋਂ, ਸਿਵਾਏ ਕੈਮਰੇ ਤੋਂ। ਔਰ ਮੈਂ ਕੱਲ ਵੀ ਕਿਹਾ ਸੀ, ਇਹਨਾਂ ਦਾ ਵਸ ਚੱਲੇ ਨਾ ਤਾਂ ਕੈਮਰੇ ਮਾਈਕ ਨਾਲ ਛਾਤੀ ਤੇ ਰੱਖ ਕੇ ਸੌਂ ਜਾਣੇ। ਇਸ
ਉਹਨਾਂ ਨੇ ਵੀ ਜਵਾਬ ਦਿੱਤਾ ਤੁਹਾਨੂੰ, ਉਹ ਕਹਿੰਦੇ ਕਿ ਬੀਬਾ ਬਹਿ ਜਾ, ਤੇਰੇ ਕਹੇ ਤੇ ਮੈਂ ਮਾਫੀ ਨਹੀਂ ਮੰਗਣੀ।
ਮੈਂ ਇਹਦੇ ਨਾਲ ਕਹੇ ਤੇ ਨਾ ਬੈਠਾ, ਨਾ ਮੈਂ ਇਹਦੇ ਕਹੇ ਤੇ ਖੜੀ ਹੋਵਾਂ। ਮੈਂ ਨਹੀਂ ਸਮਝਦੀ ਇਹਨਾਂ ਨੂੰ ਕੁਛ। ਜਿਹਨਾਂ ਲੋਕਾਂ ਨੇ ਪੰਜਾਬ ਦਾ ਕੁਛ ਸਵਾਰਿਆ ਨਹੀਂ, ਹੁਣ ਤੱਕ ਵਿਗਾੜਿਆ ਹੀ ਆ, ਅਸੀਂ ਕੁਛ ਨਹੀਂ ਸਮਝਦੇ, ਨਾ ਸਾਨੂੰ ਇਹਨਾਂ ਕੋਲੋਂ ਕੁਛ ਸਿੱਖਣ ਦੀ ਜ਼ਰੂਰਤ ਹੈ। ਧੰਨਵਾਦ।
ਤੁਸੀਂ ਵਿਧਾਨ ਸਭਾ ਦੇ ਵਿੱਚ ਫਿਰ ਉਸੇ ਗੱਲ ਤੇ ਅੜੇ ਹੋਏ ਹੋ?
ਬਿਲਕੁਲ, ਜਿੰਨੀ ਦੇਰ ਮਾਫੀ ਨਹੀਂ ਮੰਗਦੇ ਉਨੀ ਦੇਰ ਅਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਵਿਧਾਨ ਸਭਾ ਦੇ ਵਿੱਚ ਬੋਲਣ ਨਹੀਂ ਦੇਵਾਂਗੇ।
ਤਾਂ ਇੰਦਰਜੀਤ ਕੌਰ ਮਾਨ ਸਾਡੇ ਨਾਲ ਸੀਗੇ, ਜੋ ਕਿ ਨਕੋਦਰ ਤੋਂ MLA ਨੇ, ਔਰ ਪ੍ਰਤਾਪ ਸਿੰਘ ਬਾਜਵਾ LOP ਨੇ, ਉਹਨਾਂ ਦਾ ਜ਼ਿਕਰ ਉਹਨਾਂ ਨੇ ਕੀਤਾ ਤੇ ਨਾਲ ਹੀ ਉਹਨਾਂ ਨੇ ਬਕਾਇਦਾ ਤੌਰ ਤੇ ਸਵਾਲ ਖੜੇ ਕੀਤੇ। ਉਹਨਾਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਜੋ ਨੇ ਉਹ ਪਹਿਲਾਂ ਮਾਫੀ ਮੰਗਣ। ਸੀਚੇਵਾਲ ਮਾਡਲ ਦਾ ਜ਼ਿਕਰ ਕਰਦੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਜਿਹੜੇ ਅਪਸ਼ਬਦ ਬੋਲੇ ਆ, ਪ੍ਰਤਾਪ ਸਿੰਘ ਬਾਜਵਾ ਵੀ ਹਾਲਾਂਕਿ ਪੂਰੀ ਤਲਖੀ ਦੇ ਵਿੱਚ ਨਜ਼ਰ ਆਏ ਔਰ ਉਹਨਾਂ ਨੇ ਇੰਦਰਜੀਤ ਕੌਰ ਮਾਨ ਉਹਨਾਂ ਨੂੰ ਵਿਧਾਨ ਸਭਾ 'ਚ ਹੀ ਜਵਾਬ ਦਿੱਤਾ ਕਿ ਬੀਬਾ ਬਹਿ ਜਾ, ਤੇਰੇ ਕਹੇ ਤੇ ਮੈਂ ਮੁਆਫੀ ਨਹੀਂ ਮੰਗਣੀ। ਔਰ ਉਸ ਤੋਂ ਬਾਅਦ ਫਿਰ ਪ੍ਰਤਾਪ ਸਿੰਘ ਬਾਜਵਾ ਨੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕੀਤੀ ਹੈ। ਬਕਾਇਦਾ ਉਹਨਾਂ ਨੇ ਕਿਹਾ ਕਿ ਅਸੀਂ ਸ਼ਹੀਦ ਭਗਤ ਸਿੰਘ ਉਹਨਾਂ ਨੂੰ ਲੈ ਕੇ ਇੱਕ ਮਤਾ ਲੈ ਕੇ ਆ ਰਹੇ ਸੀ, ਜਿਸ ਕਰਕੇ ਇਹ ਜਿਹੜਾ ਇਹ ਡਰਾਮਾ ਆਮ ਆਦਮੀ ਪਾਰਟੀ ਨੇ ਖੜਾ ਕਰ ਦਿੱਤਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Vidhan Sabha Chandigarh.